ਕਲੰਕੰ ਪਰਨਾਸ ਹੈ, ਕਲੰਕ ਨੂੰ ਦੂਰ ਕਰਨ ਵਾਲਾ ਹੈ ਤੂੰ। ਜੀਵਨ ਦੇ ਅੰਦਰ ਜੇ ਕਿਸੇ ਜੀ ਦੇ ਅੰਦਰ ਕਲੰਕ ਹੈ, ਉਸ ਕਲੰਕ ਨੂੰ ਮਿਟਾਉਣ ਵਾਲਾ ਵੀ ਤੂੰ ਹੈ। ਜੇ ਮਨੁੱਖ ਆਪਣਾ ਆਪ ਸਮਰਪਣ ਕਰਦਾ ਹੈ ਗੁਰੂ ਨੂੰ, ਜੇ ਮਨੁੱਖ ਆਪਣਾ ਆਪ ਸਮਰਪਣ ਕਰ ਲੈਂਦਾ, ਗੁਰੂ ਗੁਰੂ ਬੜਾ ਬਖਸ਼ੰਦ ਹੈ ਜੀ, ਗੁਰੂ ਬੜਾ ਬਖਸ਼ੰਦ ਹੈ ਤੇ ਸੁਭਾਅ ਦਾ ਵੀ ਬੜਾ ਉੱਚਾ ਹੈ। ਕਈ ਵਾਰੀ ਮਨੁੱਖ ਕਿਸੇ ਨੂੰ ਮਾਫ ਕਰ ਦਵੇ ਨਾ, ਪਰ ਉਹਦੀ ਅਵਗੁਣਾਂ ਨੂੰ ਨਹੀਂ ਭੁੱਲਦਾ, ਉਹਦੇ ਅਵਗੁਣਾਂ ਨੂੰ ਕਈ ਵਾਰੀ ਉਹਦੇ ਸਾਹਮਣੇ ਰੱਖੀ ਜਾਂਦਾ ਹੁੰਦਾ ਹੈ। ਮਾਫ ਵੀ ਕਰ ਦੇਗਾ। ਵੈਸੇ ਮਾਫ ਕਰਨਾ ਬੜਾ ਵੱਡਾ ਗੁਣ ਹੈ ਜੀ, ਕਿਸੇ ਨੂੰ ਮਾਫ ਕਰਨਾ ਇਹ ਬਹੁਤ ਵੱਡਾ ਗੁਣ ਹੈ, ਹਰ ਕਿਸੇ 'ਚ ਨਹੀਂ ਹੁੰਦਾ। ਪਰ ਕਈ ਵਾਰੀ ਮਨੁੱਖ ਕੀ ਕਰਦਾ ਹੈ, ਮਾਫ ਕਰਕੇ ਵੀ ਉਹਦੇ ਅਵਗੁਣਾਂ ਨੂੰ ਬਿਆਨ ਕਰਦਾ ਹੈ। ਪਰ ਗੁਰੂ ਕਿਵੇਂ ਦਾ ਹੈ ਜੀ? ਗੁਰੂ ਮਾਫ ਕਰਕੇ ਉਹਦੇ ਅਵਗੁਣਾਂ ਨੂੰ ਢੱਕ ਦਿੰਦਾ ਹੈ, ਬਿਆਨ ਨਹੀਂ ਕਰਦਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਮੈਂ ਪਾਪੀ ਸਾਂ, ਪਰ ਗੁਰੂ ਦੇ ਚਰਨਾਂ 'ਚ ਜੁੜਿਆ, ਉਸ ਬਰਕਤ ਦੇ ਨਾਲ ਗੁਰੂ ਨੂੰ ਸਮਰਪਣ ਕੀਤਾ। ਗੁਰੂ ਨੇ ਕੀ ਕੀਤਾ? ਮੇਰੇ ਪਾਪਾਂ ਉੱਤੇ ਪਰਦੇ ਪਾ ਦਿੱਤੇ। ਨਹੀਂ ਆਖਿਆ ਤੂੰ ਮਾੜਾ ਏ, ਨਹੀਂ ਆਖਿਆ ਤੇਰੇ ਜੀਵਨ ਮਾੜਾ ਏ ਜਾਂ ਤੂੰ ਅਵਗੁਣਾਂ ਨਾਲ ਭਰਿਆ ਹੋਇਆ ਏ, ਇਹ ਗੱਲ ਨਹੀਂ ਆਖਦਾ ਗੁਰੂ। ਗੁਰੂ ਸਾਰੇ ਕਲੰਕ ਮਿਟਾ ਦਿੰਦਾ ਹੈ ਜੀ, ਜੋ ਵੀ ਧੱਬੇ। ਤੇ ਜਦੋਂ ਗੁਰੂ ਕਲੰਕ ਮਿਟਾ ਦਿੰਦਾ ਤੇ ਜਦੋਂ ਗੁਰੂ ਇੱਜ਼ਤ ਨੂੰ ਢੱਕਦਾ ਨਾ, ਪੱਤ ਨੂੰ ਢੱਕਦਾ, ਫਿਰ ਸੰਸਾਰ ਦੇ ਵਿੱਚ ਕਿਸੇ 'ਚ ਹਿੰਮਤ ਨਹੀਂ ਹੈ ਵੀ ਉਹਦੀ ਇੱਜ਼ਤ ਨੂੰ ਕੋਈ ਲੀਰੋ ਲੀਰ ਕਰ ਸਕੇ। ਜਦੋਂ ਗੁਰੂ ਇੱਜ਼ਤ ਨੂੰ ਢੱਕ ਦਿੰਦਾ ਹੈ, ਜਦੋਂ ਗੁਰੂ ਪੱਤ ਨੂੰ ਢੱਕ ਦਿੰਦਾ ਹੈ ਨਾ, ਫਿਰ ਕਿਸੇ 'ਚ ਹਿੰਮਤ ਨਹੀਂ ਹੈ। ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ, ਫਿਰ ਲੱਖਾਂ ਲੋਕ ਵੀ ਆ ਜਾਣ, ਫਿਰ ਵੀ ਉਹਦੀ ਪੱਤ ਨੂੰ ਕੋਈ ਵੀ ਉਛਾਲ ਨਹੀਂ ਸਕਦਾ ਕਦੇ ਵੀ, ਜਦੋਂ ਗੁਰੂ ਇੱਜ਼ਤ ਨੂੰ ਢੱਕਦਾ ਹੈ। ਤੇ ਗੁਰੂ ਦਾ ਸੁਭਾਅ ਹੈ, ਮਨੁੱਖ ਸਮਰਪਣ ਕਰਦਾ ਹੈ ਤੇ ਗੁਰੂ ਜਿਹੜਾ ਹੈ ਉਹਦੇ ਸਾਰੇ ਕਲੰਕ ਜਿਹੜਾ ਉਹ ਧੋ ਦਿੰਦਾ ਹੈ।